ਸਤਿ ਸ਼੍ਰੀ ਅਕਾਲ ਦੋਸਤੋ, ਆਜੋ ਤੁਹਾਨੂੰ ਉਹ ਚੀਜ਼ ਵਿਖਾਈਏ ਜਿਹਦੇ ਨਾਲ ਪੂਰੀ ਸਿੱਖ ਕੌਮ ਨੂੰ ਅੱਜ ਮਾਣ ਹੋਇਆ ਹੋਇਆ। ਆਜੋ ਮੇਰੇ ਨਾਲ। ਮੈਂ ਇਸ ਵਕਤ ਮੌਜੂਦ ਹਾਂ ਇਸਮਾਇਲਾਬਾਦ ਹਰਿਆਣਾ ਦੇ ਵਿੱਚ ਤੇ ਆਜੋ ਤੁਹਾਨੂੰ ਉਹ ਚੀਜ਼ ਵਿਖਾਣੀ ਹੈ ਜਿਹਦੇ ਨਾਲ ਅੱਜ ਪੂਰੀ ਦੁਨੀਆ ਦੇ ਸਿੱਖ ਖੁਸ਼ੀ ਦੇ ਨਾਲ ਝੂਮ ਰਹੇ ਨੇ।
ਕਬੀਰ ਹਰੀ ਰਾਜਨ ਜੋਹਰੀ ਲੈ ਕੇ ਬਾਟੈ ਹਾਟ, ਜਬ ਹੀ ਪਾਈਐ ਪਾਰਖੂ ਤਬ ਹੀ ਰਨ ਕੀ ਸਾਟ।
ਆਓ ਆਓ, ਆਪਾਂ ਸਾਰੇ ਮਿਲ ਕੇ ਚੱਲਦੇ ਆ ਤੇ ਅੱਜ ਤੁਹਾਨੂੰ ਇੱਕ ਨਵੀਂ ਚੀਜ਼ ਦਿਖਾਉਂਦੇ ਆ ਜਿੱਥੇ ਅੱਜ ਸਾਰੀ ਸੰਗਤ ਇਕੱਠੀ ਹੋਈ ਹੈ। ਕਿਸ ਵਾਸਤੇ ਸੰਗਤ ਇਕੱਠੀ ਹੋਈ ਹੈ?
ਦੋਸਤੋ, ਪਤਾ ਨਹੀਂ ਬਾਬਾ ਜੀ ਮੈਨੂੰ ਕਿੱਥੇ ਲੈ ਕੇ ਜਾ ਰਹੇ ਆ। ਅਸੀਂ ਗੁਰੂ ਘਰ ਦੇ ਵਿੱਚ ਆਏ ਹੋਏ ਆ ਤੇ ਚਿਹਰੇ ਦੇ ਉੱਤੇ ਇਹਨਾਂ ਦੇ ਬੜੀ ਮੁਸਕਾਨ ਹੈ, ਖੁਸ਼ ਬੜੇ ਲੱਗ ਰਹੇ ਆ। ਕਹਿੰਦੇ ਕੋਈ ਕੋਈ ਵਧੀਆ ਚੀਜ਼ ਵਿਖਾਣੀ ਹੈ।
ਆਓ ਆਓ, ਤੁਹਾਨੂੰ ਬੜੀ ਵੱਡੀ ਚੀਜ਼ ਦਿਖਾਉਣ ਲੱਗੇ ਆ ਜਿੱਥੇ ਅੱਜ ਸਾਰੀ ਸੰਗਤ ਇਕੱਠੀ ਹੋਈ ਹੈ।
ਓ, ਇਹ ਤਾਂ ਸਰਦਾਰ ਅਮਨਦੀਪ ਸਿੰਘ ਨੇ।
ਦੇਖੋ ਆਹ ਅੱਧਾ ਇਹਨਾਂ ਨੂੰ ਜਾਣਦੇ ਹੋ ਤੁਸੀਂ?
ਇਹਨਾਂ ਨੂੰ ਕੌਣ ਨਹੀਂ ਜਾਣਦਾ ਹੈ?
ਲੈ ਲੈ, ਤੁਸੀਂ ਜਾਣਦੇ ਹੋ?
Steel man of India ਨੇ ਇਹ।
ਅੱਛਾ, ਨਹੀਂ ਜੀ, ਸਟੀਲ ਆਫ ਇੰਡੀਆ ਨਹੀਂ, ਉਹ ਸਟੀਲ ਆਫ ਵਰਲਡ ਬਣਨ ਵਾਲੇ ਆਏ ਜੀ।
ਵਾਹਿ ਖਾਲਸਾ, ਕੀ ਬਾਤ ਹੈ, steel man of the world.
ਹਾਂ,
Singh Sahib ਨੂੰ ਕਹਿੰਦੇ ਆ ਸਟੀਲ ਮੈਨ ਆਫ ਇੰਡੀਆ ਸਰਦਾਰ ਅਮਨਦੀਪ ਸਿੰਘ, ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੂੰ ਖਿਤਾਬ ਮਿਲਣ ਵਾਲਾ ਹੈ steel man of the world ਦਾ। ਮਿਲਾਨ ਇਟਲੀ ਦੇ ਵਿੱਚ ਵਰਲਡ ਰਿਕਾਰਡ ਤੋੜ ਕੇ ਆਏ ਨੇ, ਦੋ ਗੋਲਡ ਮੈਡਲ ਪਾਏ ਹੋਏ ਨੇ। ਸਿੰਘ ਸਾਹਿਬ, ਸਾਨੂੰ ਪਲੀਜ਼ ਥੋੜਾ ਜਿਹਾ ਦੱਸੋ।
ਹਾਂਜੀ, ਨਹੀਂ, ਇਹ ਸਭ ਵਾਹਿਗੁਰੂ ਜੀ ਦੀ ਕਿਰਪਾ ਨਾਲ ਤੇ ਅੰਮ੍ਰਿਤ ਸ਼ਕਤੀ ਨਾਲ ਹੋਇਆ। ਜੋ ਕੁਝ ਕਰਾਉਣ ਵਾਲੇ ਵਾਹਿਗੁਰੂ ਨੇ, ਆਪਾਂ ਤਾਂ ਆਪਣਾ ਫਰਜ਼ ਅਦਾ ਕਰ ਰਹੇ ਹਾਂ। ਇਹ ਇਟਲੀ ਮਿਲਾਨ ਦੇ ਵਿੱਚ ਗਿਨੀਜ਼ ਬੁੱਕ ਵਰਲਡ ਰਿਕਾਰਡ ਦੋ ਤੋੜੇ ਵਾਸਤੇ ਕਿਹਾ ਗਿਆ ਸੀ, ਆਪਾਂ ਨੂੰ ਚੈਲੰਜ ਸੀ, ਦੋਨੋਂ ਆਪਾਂ ਤੋੜੇ ਨੇ। ਇਹ ਇੱਕ ਰਿਕਾਰਡ ਸੀ ਬਰਫ਼ ਦੀ ਸਿੱਲੀਆਂ ਜਿਹੜੀ ਢਿੱਡ ਦੇ ਉੱਤੇ ਗਿਰਨੀਆਂ ਸੀ, ਪੰਦਰਾਂ ਫੁੱਟ ਤੋਂ ਪੰਦਰਾਂ ਕਿਲੋ ਦੀ ਸਿੱਲੀ, ਤੇ ਇੱਕ ਮਿੰਟ 'ਚ ਗਿਆਰਾਂ ਤੋੜ ਕੇ ਆਪਾਂ ਰਿਕਾਰਡ ਬਣਾਇਆ। ਦੂਸਰਾ ਸੀ ਆਪਣੇ ਉੱਤੋਂ ਬਾਈਕਾਂ ਲੰਘਣੀਆਂ ਸੀ ਇੱਕ ਮਿੰਟ 'ਚ ਵੀਹ ਵਾਰ ਤੇ ਆਪਣੇ ਤੋਂ ਫੁੱਲ ਸਪੀਡ ਨਾਲ, ਇੱਕ ਮਿੰਟ ਵੀਹ ਟਾਈਮ ਸਰਕਲ ਨਾਲ ਢਿੱਡ ਦੇ ਉੱਤੋਂ, ਨੀਚੇ ਕਿੱਲਾਂ ਦਾ ਫੱਟਾ, ਨੀਚੇ ਇੱਕ ਨੀਲ ਦਾ ਫੱਟਾ ਸੀ ਮੇਰੀ ਕਮਰ 'ਤੇ, ਤੇ ਆਪਣਾ ਤੇਈ ਕਰਕੇ ਵਰਲਡ ਰਿਕਾਰਡ ਬਣਾਤਾ। ਇਹ ਆਪਣਾ ਰਿਕਾਰਡ ਨਹੀਂ ਹੈ, ਪੂਰੇ ਸਿੱਖਾਂ ਦਾ ਰਿਕਾਰਡ ਹੈ, ਪੂਰੇ ਸਿੱਖ ਕੌਮ ਦਾ ਰਿਕਾਰਡ ਹੈ। ਇਹ ਮੈਂ ਡੈਡੀਕੇਟ ਕਰਦਾ ਸਿੱਖ ਕੌਮ ਨੂੰ। ਆਪਣਾ ਮਕਸਦ ਸਿਰਫ ਇੱਕੋ ਹੀ ਹੈ ਕਿ ਹਰ ਗੇਮ ਦੇ ਵਿੱਚ, ਵਰਲਡ ਦੀ ਜਿਹੜੀ ਵੀ ਗੇਮਾਂ ਨੇ, ਉਹਦੇ ਵਿੱਚ ਆਪਣੇ ਗੁਰਸਿੱਖ ਅੰਮ੍ਰਿਤਧਾਰੀ ਬੰਦੇ ਨਿਸ਼ਾਨ ਸਾਹਿਬ ਲਹਿਰਾਉਣ। ਉਹਦੇ ਲਈ ਮੈਂ ਅਕੈਡਮੀ ਖੋਲ੍ਹੀ ਹੋਈ ਹੈ ਤੇ ਆਪਾਂ ਘੱਟ ਤੋਂ ਘੱਟ ਪਚਪਨ ਬੱਚੇ ਤਿਆਰ ਕਰ ਚੁੱਕੇ ਹਾਂ ਜਿਹੜੇ ਨੈਸ਼ਨਲ ਤੇ ਇੰਟਰਨੈਸ਼ਨਲ ਲੈਵਲ 'ਤੇ ਸਿੱਖੀ ਦਾ ਨਾਂ ਚਮਕਾ ਚੁੱਕੇ ਨੇ ਵਰਲਡ ਲੈਵਲ 'ਤੇ। ਹੁਣ ਇਹ ਵਰਲਡ ਚੈਂਪੀਅਨਸ਼ਿਪ ਹੋਈ ਸੀ ਹੰਗਰੀ ਦੇ ਵਿੱਚ, ਉਸ ਤੋਂ ਪਹਿਲਾਂ ਏਸ਼ੀਆ ਚੈਂਪੀਅਨਸ਼ਿਪ ਹੋਈ ਸੀ ਉਜ਼ਬੇਕਿਸਤਾਨ ਵਿੱਚ, ਉਹਦੇ ਵਿੱਚ ਵੀ ਸਾਡੇ ਤੇਈ ਮੈਡਲ ਆਏ ਸੀ, ਜਿਹਦੇ ਚੋਂ ਗਿਆਰਾਂ ਗੋਲਡ ਸੀ, ਦਸ ਸਿਲਵਰ ਸੀ। ਤੋ ਮਕਸਦ ਸਿਰਫ ਇਹੀ ਹੈ ਕਿ ਕਿਉਂਕਿ ਅੱਜ ਕੱਲ੍ਹ ਬੱਚਿਆਂ ਕੋਲ ਅੱਗੇ ਸੋਚਣ ਵਾਸਤੇ ਨਹੀਂ ਹੈ, ਬੱਚੇ ਆਈਲੈਟਸ ਕਰਕੇ ਬਾਹਰ ਜਾਂਦੇ ਆ ਜਾਂ ਨੌਕਰੀਆਂ ਮਿਲਦੀਆਂ ਨਹੀਂ ਹੈਗੀਆਂ, ਪਰ ਗੇਮ ਵਿੱਚ ਬਹੁਤ ਜ਼ਿਆਦਾ ਸਕੋਪ ਹੈਗਾ। ਹੁਣ ਸਾਡੇ ਸਾਰੇ ਬੱਚੇ, ਹੁਣ ਮੇਰੇ ਛੇ ਬੱਚੇ ਜਿਹੜੇ ਅਕੈਡਮੀ ਚੋਂ ਬਹੁਤ ਅੱਛੇ ਗੋਲਡ ਮੈਡਲ ਜਿੱਤੇ ਨੇ ਯੂਰਪ ਚੈਂਪੀਅਨਸ਼ਿਪ ਜਿਹੜੀ ਹੰਗਰੀ ਹੋਈ ਸੀ, ਗਿਆਰਾਂ ਬੱਚਿਆਂ ਦਾ ਸ਼ੈਂਗਨ ਵੀਜ਼ਾ ਲੱਗਾ free ਦੇ ਵਿੱਚ।
ਬੋਲੇ ਸੋ ਨਿਹਾਲ।
ਕਿਉਂ? ਕਿਉਂਕਿ ਅੱਜ ਕੱਲ੍ਹ ਸ਼ੈਨਗਨ ਵੀਜ਼ਾ ਵਾਸਤੇ ਵੀ ਤੁਹਾਨੂੰ ਪਤਾ ਕਿੰਨੇ ਪੈਸੇ ਲੈਂਦੇ ਆ, ਪਰ ਉਹ ਇੱਕ ਗੇਮ ਵਿੱਚ ਸਿਲੈਕਟ ਹੋ ਕੇ ਗਏ ਨੇ। ਇੱਕ ਟੂਰਿਸਟ ਬੇਸ ਤੇ ਜਾਣਾ, ਇੱਕ ਪਲੇਅਰ ਬਣ ਕੇ ਜਾਣਾ, ਦੋਨਾਂ 'ਚ ਫਰਕ ਹੈ। ਤੇ ਇੱਕ ਤਾਂ ਸਮਾਜ ਦੇ ਵਿੱਚ ਨਾਂ ਹੁੰਦਾ ਬੱਚੇ ਦਾ, ਇੱਕ ਨਸ਼ਿਆਂ ਤੋਂ ਦੂਰ ਜਾਂਦਾ ਹੈ, ਇੱਕ ਆਪਣੇ ਸਿੱਖ ਧਰਮ ਦਾ ਨਾਂ ਵਰਲਡ ਲੈਵਲ ਤੇ ਚਮਕਾਉਂਦਾ ਹੈ। ਤੇ ਜਲਦ ਹੀ ਸਾਡੇ ਅਕੈਡਮੀ ਦੇ ਤਿੰਨ ਤੋਂ ਚਾਰ ਬੱਚੇ ਯੂ ਐਸ ਏ, America ਜਾ ਰਹੇ ਨੇ ਵਰਲਡ ਚੈਂਪੀਅਨਸ਼ਿਪ ਵਾਸਤੇ, ਜਿਹਦੇ ਵਿੱਚੋਂ ਨਾਮ ਸਰਪ੍ਰਾਈਜ਼ ਨੇ, ਦੱਸਾਂਗੇ ਕਿਉਂਕਿ ਉਹਨਾਂ ਦਾ ਹਾਲੇ ਕੰਪੀਟੀਸ਼ਨ ਹੋਣਾ। ਤੋ ਆਪਣਾ ਅਕੈਡਮੀ ਖੋਲ੍ਹਣ ਦਾ ਮਕਸਦ ਤੇ ਜਿਹੜਾ ਆਪਾਂ ਬਚਪਨ ਦੇ ਵਿੱਚ ਵੀਰ ਜੀ ਨੇ ਪਹਿਲਾਂ ਸਿੱਖ ਮਿਸ਼ਨਰੀ ਕਾਲਜ ਦੀ ਕਲਾਸਾਂ ਸ਼ੁਰੂ ਕੀਤੀ ਸੀ, ਸਾਨੂੰ ਤਾਂ ਪਤਾ ਵੀ ਨਹੀਂ ਹੁੰਦਾ ਸੀ, ਤੇ ਇਹਨਾਂ ਨੇ ਸਾਨੂੰ ਕਲਾਸਾਂ 'ਚ ਮੈਨੂੰ ਕਹਿੰਦੇ ਵੀ ਬੱਚੇ ਤਿਆਰ ਕਰੋ, ਆਪਾਂ ਉਹਨਾਂ ਨੂੰ ਕੀਰਤਨ ਸਿਖਾਵਾਂਗੇ, ਗੁਰਮਤਿ ਦੀ ਕਲਾਸਾਂ ਸਿਖਾਵਾਂਗੇ। ਤੇ ਸਟਾਰਟ ਇਹਨਾਂ ਨੇ ਕਰਾਇਆ ਜੀ। ਤੇ ਉੱਥੋਂ ਸਟਾਰਟ ਹੋਣ ਦੇ ਵਿੱਚ ਸਾਨੂੰ ਸਿੱਖੀ ਬਾਰੇ ਪਤਾ ਚੱਲਿਆ ਪ੍ਰੋਪਰ, ਸਾਨੂੰ ਆਪਣੇ ਇਤਿਹਾਸ ਬਾਰੇ ਪਤਾ ਚੱਲਿਆ। ਉਸ ਇਤਿਹਾਸ ਕਰਕੇ ਅਸੀਂ ਗੱਤਕਾ ਸ਼ੁਰੂ ਕੀਤਾ। ਗੱਤਕੇ ਕਰਕੇ ਜਿਹੜਾ ਬੱਚਾ ਗੱਤਕਾ ਖੇਡੂਗਾ, ਕਦੀ ਸਿੱਖੀ ਤੋਂ ਦੂਰ ਨਹੀਂ ਜਾਊਗਾ। ਗੱਤਕੇ ਦਾ ਗੱਤਕੇ ਨਾਲ ਕਿਉਂਕਿ ਜੋਸ਼ ਆਉਂਦਾ, ਬਲ ਆਉਂਦਾ। ਤੇ ਸਾਨੂੰ ਸਾਰਿਆਂ ਨੂੰ, ਮਾਤਾ ਪਿਤਾ ਨੂੰ ਆਪਣੇ ਬੱਚਿਆਂ ਨੂੰ ਗੱਤਕਾ, ਸਿੱਖ ਮਾਰਸ਼ਲ ਆਰਟ ਤੇ ਗੇਮਾਂ 'ਚ ਜ਼ਰੂਰ ਪਾਉਣਾ ਚਾਹੀਦਾ, ਕਿਉਂਕਿ ਗੇਮਾਂ 'ਚ ਪਾਉਣ ਦੇ ਨਾਲ ਉਹਦਾ ਸਰੀਰਕ ਵਿਕਾਸ ਹੋਏਗਾ ਤੇ ਮਾਨਸਿਕ ਵਿਕਾਸ ਵੀ ਹੋਊਗਾ। ਜਿਹੜੀ ਫੋਨ ਦੀ ਗੇਮਾਂ 'ਚ ਅੱਜ ਕੱਲ੍ਹ ਬੱਚੇ ਲੱਗੇ ਹੋਏ ਨਾ ਜੀ, ਉਹਨਾਂ ਨੂੰ ਬਚਾਓ ਤੇ ਉਹਨਾਂ ਨੂੰ ਸਰੀਰਕ ਕਸਰਤ ਵਿੱਚ ਪਾਓ, ਤਾਂ ਕਿ ਉਹ ਆਪਣੇ ਸਿੱਖ ਧਰਮ ਤੇ ਆਪਣੇ ਦੇਸ਼ ਦਾ ਨਾਂ ਵਰਲਡ ਲੈਵਲ ਤੇ ਚਮਕਾ ਸਕਣ। ਤੇ ਇੱਕ ਤੁਹਾਨੂੰ ਜਲਦ ਹੀ ਸਟੀਲ ਮੈਨ ਆਫ ਵਰਲਡ ਦਾ ਖਿਤਾਬ ਵਾਹਿਗੁਰੂ ਜੀ ਨੇ ਦਿਵਾਉਣਾ। ਜਲਦ ਹੀ ਸਟੀਲ ਮੈਨ ਆਫ ਵਰਲਡ ਦਾ ਖਿਤਾਬ ਜਿੱਤ ਕੇ ਨਿਸ਼ਾਨ ਸਾਹਿਬ ਵਰਲਡ ਦੇ ਵਿੱਚ ਗੱਡਣਾ, ਇਹ ਆਪਣਾ ਸੁਪਨਾ ਹੈ ਤੇ ਜਲਦੀ ਪੂਰਾ ਕਰਾਂਗੇ।
ਕਿਆ ਬਾਤ ਹੈ! ਔਰ ਸਭ ਤੋਂ ਵੱਡੀ ਗੱਲ, ਗੁਰਸਿੱਖ ਵੀਰ ਨੇ ਸਰਦਾਰ ਅਮਨਦੀਪ ਸਿੰਘ, ਤੇ ਸਾਨੂੰ ਸਾਰਿਆਂ ਨੂੰ ਇਹਨਾਂ ਦੇ ਉੱਤੇ ਮਾਣ ਹੋਣਾ ਚਾਹੀਦਾ। ਸਭ ਤੋਂ ਵੱਡੀ ਗੱਲ ਕਿ ਇਨਾਮ ਜਿੱਤ ਕੇ ਵੀ, ਮਾਣ ਹਾਸਲ ਕਰਕੇ ਵੀ ਕਹਿੰਦੇ ਕਿ ਇਹ ਸਾਰੇ ਸਰਟੀਫਿਕੇਟ ਨੇ ਇਹ ਜਿਹੜੇ ਇਹ ਸੰਗਤ ਨੂੰ ਡੈਡੀਕੇਟ ਕਰ ਰਹੇ, ਤੇ ਸੰਗਤ ਵੀ ਇਹਨਾਂ ਦਾ ਉਸ ਤਰੀਕੇ ਨਾਲ ਹੀ ਅੱਜ ਮਾਣ ਕਰ ਰਹੀ ਹੈ।
ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਸਾਡੇ ਬੇਟੇ ਅਮਨਦੀਪ ਸਿੰਘ ਸਟੀਲਮੈਨ ਨੇ ਇਟਲੀ ਦੇ ਮਿਲਾਨ ਤੋਂ ਦੋ ਗਿਨੀਜ਼ ਆਫ ਵਰਲਡ ਦੇ ਰਿਕਾਰਡ ਲੈ ਕੇ ਆਏ ਨੇ ਤੇ ਸਾਰੀ ਸੰਗਤ ਤੇ ਬੜੀ ਖੁਸ਼ੀ ਹੈ। ਸਾਰੀ ਸੰਗਤ ਨੇ ਅੱਜ ਬੜੀ ਖੁਸ਼ੀ ਮਨਾਈ ਹੈ। ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਸਿੱਖ ਮਿਸ਼ਨਰੀ ਕਾਲਜ ਸਰਕਲ ਇਸਮਾਇਲਾਬਾਦ ਵੱਲੋਂ ਇਹਨਾਂ ਨੂੰ ਸਨਮਾਨਿਤ ਕੀਤਾ ਗਿਆ ਤੇ ਸਾਰੇ ਇਲਾਕੇ ਵਿੱਚ, ਸਾਰੇ ਸ਼ਹਿਰ 'ਚ ਬਹੁਤ ਖੁਸ਼ੀ ਦਾ ਮਾਹੌਲ ਬਣਿਆ ਹੋਇਆ ਹੈ ਜੀ।
ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਲਾਲ, ਜਿੱਥੇ ਉਹਨਾਂ ਨੇ ਜੰਗਾਂ ਲੜੀਆਂ ਨੇ, ਤੇ ਅੱਜ ਦੇ ਜ਼ਮਾਨੇ ਦੇ ਵਿੱਚ ਜਿਵੇਂ ਦਲਜੀਤ ਹੋਰੀ ਵੀ ਕਹਿੰਦੇ ਸੀਗੇ ਵੀ ਕੋਈ ਇਹੋ ਜਿਹਾ ਸਟੇਜ ਨਹੀਂ ਹੋਏਗਾ ਜਿੱਥੇ ਪੰਜਾਬੀ ਨਹੀਂ ਜਾਣਗੇ, ਜਿੱਥੇ ਪੰਜਾਬੀ ਕਲਾ ਦੇ ਵਿੱਚ ਮੱਲਾਂ ਮਾਰ ਰਹੇ ਨੇ। ਅੱਜ ਉਸ ਜੰਗ ਦੇ ਮੈਦਾਨ ਦੇ ਵਿੱਚ ਕਹਿ ਲਓ ਕਿ ਮੱਲ ਅਖਾੜਿਆਂ ਦੇ ਵਿੱਚ ਵੀ ਸਰਦਾਰ ਅਮਨਦੀਪ ਸਿੰਘ ਦੇ ਰੂਪ ਦੇ ਵਿੱਚ ਸਾਡੀ ਰਿਪਰੈਜ਼ੈਂਟੇਸ਼ਨ ਸਿੱਖ ਕੌਮ ਦੀ ਸਰਦਾਰ ਸਾਹਿਬ ਕਰ ਰਹੇ ਨੇ। ਸਾਡੇ ਵੱਲੋਂ ਬਹੁਤ ਬਹੁਤ ਪਿਆਰ ਸਤਿਕਾਰ। ਤੇ ਹੁਣ ਜਿੱਥੇ ਇਹਨਾਂ ਨੂੰ ਟਾਈਟਲ ਮਿਲਿਆ ਹੋਇਆ ਸਟੀਲ ਮੈਨ ਆਫ ਇੰਡੀਆ ਦਾ, ਆਉਣ ਵਾਲੇ ਸਮੇਂ 'ਚ ਬਣਨ ਵਾਲੇ ਨੇ ਸਟੀਲ ਮੈਨ ਆਫ
ਵਰਲਡ।
ਬੋਲੇ
ਬਹੁਤ ਧੰਨਵਾਦ।
ਸੋ ਨਿਹਾਲ।
ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਜੈਕਾਰੇ ਇਸੇ ਤਰੀਕੇ ਨਾਲ ਕੰਟੀਨਿਊ ਰਹਿਣਗੇ ਆਉਣ ਵਾਲੇ ਸਮੇਂ ਦੇ ਵਿੱਚ ਵੀ। ਬਹੁਤ ਬਹੁਤ ਧੰਨਵਾਦ।
ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।